ਅੱਛਾ, ਜਿਵੇਂ ਨਾ ਹਿੰਦੂ ਧਰਮ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੋਵੇ, ਜਿੱਦਾਂ ਜਗਰਾਤੇ ਹੁੰਦੇ ਆ, ਤੇ ਕਹਿੰਦੇ ਜਿੰਨਾ ਚਿਰ ਗਣੇਸ਼ ਬੰਦਨਾ ਨਾ ਹੋਵੇ, ਗਣੇਸ਼ ਦੀ ਪੂਜਾ ਨਾ ਹੋਵੇ ਨਾ, ਤੇ ਓਨਾ ਚਿਰ ਤੱਕ ਕਹਿੰਦੇ ਜਗਰਾਤਾ ਸੰਪੂਰਨ ਨਹੀਂ ਹੁੰਦਾ। ਤੇ ਉਸੇ ਤਰ੍ਹਾਂ ਹੀ ਸਿੱਖ ਧਰਮ ਦੇ ਵਿੱਚ ਜਿੰਨਾ ਚਿਰ ਇਹ ਰਾਗੀ, ਢਾਡੀ, ਕਥਾਵਾਚਕ ਕਲਾਕਾਰਾਂ ਤੇ ਟਿੱਪਣੀ ਨਹੀਂ ਨਾ ਕਰਦੇ, ਤੇ ਓਨਾ ਚਿਰ ਤੱਕ ਲੱਗਦਾ ਇਹਨਾਂ ਦੀਆਂ ਜਿਹੜੀਆਂ ਸਟੇਜਾਂ ਨਾ, ਇਹਨਾਂ ਦੀਆਂ ਕਥਾ ਕਹਾਣੀਆਂ ਉਹ ਵੀ ਸੰਪੂਰਨ ਨਹੀਂ ਹੁੰਦੀਆਂ। ਆ ਮਾੜੀ ਜਿਹੀ ਗੱਲ ਸੁਣਿਓ ਸਰਬਜੀਤ ਧੁੰਦੇ ਦੀ, ਤੇ ਫੇਰ ਕਰਦੇ ਆ ਗੱਲ ਅੱਗੇ।
ਕੱਚੇ ਗਾਣੇ ਗਾਉਣ ਵਾਲੇ, ਧੀਆਂ ਦੇ ਲੱਕ ਮਿਣਨ ਵਾਲਿਆਂ ਨੂੰ ਲੋਕਾਂ ਨੇ ਲੱਖਾਂ ਰੁਪਈਆ ਦੇ ਤਰ੍ਹਾਂ ਧੀਆਂ ਦੇ ਵਿਆਹਾਂ ਤੇ ਸੱਦਿਆ, ਲੱਖਾਂ ਰੁਪਈਆ ਦੇ ਕੇ। ਤੇ ਜਦੋਂ ਰਾਗੀ ਆਉਂਦਾ ਨਾ ਸਾਡੇ ਪੁੱਤ ਧੀ ਦੀਆਂ ਲਾਵਾਂ ਕਰਾਉਣ, ਉਹ ਕਈ ਵਾਰੀ ਭੇਟਾ ਨਹੀਂ ਮੂੰਹੋਂ ਮੰਗਦੇ, ਪਰ ਉਹਨਾਂ ਨੂੰ ਜਲੀਲ ਕਰਨਗੇ। ਕਿੰਨੀ ਲੈਣੀ ਸੇਵਾ? ਉਹ ਕਹਿਣਗੇ ਜੀ ਤਿੰਨ ਜਣੇ ਆ। ਤੁਹਾਨੂੰ ਉੱਤੋਂ ਕਿੰਨੇ ਹੋ ਗਏ ਸੀ? ਬੋਲੋ ਭਾਈ, ਉੱਤੋਂ ਕਿੰਨੇ ਹੋ ਗਏ ਸੀ ਤੁਹਾਨੂੰ? ਤੇ ਰਾਗੀ ਨੂੰ ਕਿੰਨੇ ਦੇਣਗੇ ਭਲਾ? 10। ਤੇ ਗਾਉਣ ਵਾਲੇ ਤੋਂ ਕਿੰਨੇ ਵਾਰਦੇ ਭਲਾ? ਬੋਲੋ ਗੁਰੂ ਕੇ ਪਿਆਰਿਓ। ਹੁਣ ਜੇ ਸੱਦਿਆ ਹੰਗਾਰਾ ਤੇ ਭਰੋ ਭਾਈ। ਕਲਾਕਾਰ ਦੇ ਉੱਤੋਂ ਦੀ ਕਿੰਨੇ ਵਾਰਦੇ ਆ? 100 ਤੋਂ, 500 ਤੋਂ। ਮੁੜ ਕੇ ਭਾਵੇਂ ਘਰ ਜਾ ਕੇ ਘਰ ਵਾਲੀ ਨਾਲ ਲੜਨ ਵੀ, ਆਪਣੀ ਇੱਕ ਟਰਾਲੀ ਝੋਨੇ ਦੀ ਵਾਰ ਆਇਆ ਮੈਂ ਗਾਉਣ ਵਾਲੇ ਤੋਂ, ਕਿਉਂਕਿ ਉੱਥੇ ਕੁੜਮਾਂ ਕੁੜਮਾਂ ਦਾ ਸਾਂਢਾਂ ਦੀ ਰੇਸ ਲੱਗੀ ਹੁੰਦੀ ਤੇ ਰਾਗੀ ਨੂੰ ਜਲੀਲ ਕਰਦੇ ਆ। ਤੇ ਆ ਜਿਹੜੇ ਬਹੁਤੇ ਗਾਇਕ ਅੱਜ ਆ ਨਾ, ਇਹਨਾਂ ਦਾ ਪਿਛੋਕੜ ਪੜ੍ਹ ਕੇ ਵੇਖਿਓ, ਵਾਲਾ ਮੀਕਾ ਨਹੀਂ ਮੀਕਾ, ਇਹਦਾ ਜਨਮ ਦੁਰਗਾਪੁਰ ਦਾ ਹੈ। ਦੁਰਗਾਪੁਰ ਗੁਰਦੁਆਰੇ ਦਾ ਜਨਮ ਹੈ। ਗੁਰਦੁਆਰੇ ਦੇ ਰੂਮ, ਉਹ ਮੈਂ ਗੁਰਦੁਆਰਾ ਵੇਖਿਆ ਦੁਰਗਾਪੁਰ ਦੇ ਵਿੱਚ, ਬੰਗਾਲ ਦੇ ਵਿੱਚ। ਉੱਥੋਂ ਕਿਉਂਕਿ ਪਿਤਾ ਕੀਰਤਨ ਕਰਦੇ ਸੀ, ਦਲੇਰ ਮਹਿੰਦੀ, ਮੀਕੇ ਦਾ ਭਰਾ ਸਕਾ, ਇਹ ਬੇਸਿਕ ਰਾਗੀ ਸੀ ਕਦੀ, ਪਰ ਜਦੋਂ ਕਿਤੇ ਕੀਰਤਨ ਕਰਨ ਜਾਂਦੇ ਹੋਣੇ ਆ, ਕਈ ਜਲੀਲ ਵੀ ਕਰਦੇ ਹੋਣੇ ਆ, ਹਾਰਮੋਨੀਆ ਤੇ ਕਿੰਨੇ ਹੋ ਗਏ ਤੁਹਾਨੂੰ? ਅਗਲੇ ਅੱਜ ਜਦੋਂ ਗਾਣੇ ਗਾਉਂਦੇ ਆ ਉਦੋਂ ਲੱਖਾਂ ਰੁਪਈਆ, ਮੈਂ ਲੱਖਾਂ ਤੋਂ ਕੰਮ ਤਾਂ ਸਟਾਰਟ ਹੀ ਹੁੰਦਾ ਵਾ ਵਿਆਹਾਂ ਸ਼ਾਦੀਆਂ ਤੇ ਜੀ, 5 ਲੱਖ ਲੱਗਾ ਜੀ, ਅੱਜ 10 ਲੱਖ ਲੱਗਾ ਜੀ, ਅੱਜ 8 ਲੱਗਾ। ਇਸ ਰਾਹ ਤੋਰਨ ਵਾਲੇ ਕੌਣ ਲੋਕ ਨੇ ਭਲਾ ਜੀ? ਆਹ ਹਰਭਜਨ ਮਾਨ ਹੋ ਗਿਆ, ਆ ਦਲੇਰ ਮਹਿੰਦੀ ਹੋ ਗਿਆ, ਆ ਦੁਰਗਾ ਰੰਗੀਲਾ, ਜਿੰਨੇ ਵੀ ਆ ਮਸ਼ਹੂਰ, ਜਿੰਨੇ ਵੀ ਇਸ ਵਕਤ ਜਿੰਨੇ ਵੀ, ਕੋਈ ਢਾਡੀ ਸੀ ਤੇ ਕੋਈ ਰਾਗੀ ਸੀ। ਆ ਸਮੱਸਿਆ ਵਾ ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਆਪਣੇ ਇਲਾਕੇ ਦੇ ਗ੍ਰੰਥੀਆਂ ਦੀਆਂ ਕਿੰਨੀਆਂ ਤਨਖਾਹਾਂ, ਇੱਧਰ ਵੀ ਧਿਆਨ ਦੇਣ ਦੀ ਲੋੜ ਹੈ। ਜੇ ਬਾਬੇ ਬੁੱਢੇ ਜੀ ਦਾ ਉਦੋਂ ਪ੍ਰਕਾਸ਼ ਹੋਇਆ ਹੈ, ਗ੍ਰੰਥੀ ਦਾ ਪ੍ਰਕਾਸ਼ ਹੋਇਆ ਹੈ, ਤੇ ਨਾਲ ਆਪਣੇ ਇਲਾਕਿਆਂ ਦੇ ਗ੍ਰੰਥੀਆਂ ਵੱਲ ਵੀ ਧਿਆਨ ਦਿਓ ਕਿ ਉਹਦੀ ਤਨਖਾਹ ਚੰਗੀ ਹੋਵੇ ਤਾਂ ਕਿ ਉਹ ਤੁਹਾਡੇ ਬੱਚਿਆਂ ਨੂੰ ਪੜ੍ਹਾ ਸਕੇ, ਸੰਥਿਆ ਦੇ ਸਕੇ, ਉਹਨੂੰ ਮਨਮਤ ਨਾ ਕਰਨੀ ਪਵੇ। ਕਈਆਂ ਪਿੰਡਾਂ 'ਚ ਅੱਜ ਗਜਾ ਕਰਕੇ ਲਿਆਉਂਦੇ ਕਈ ਗ੍ਰੰਥੀ। ਕਈਆਂ ਪਿੰਡ ਅੱਜ ਵੀ, ਅਜੇ ਵੀ ਕਈ ਪਿੰਡ ਐਸੇ ਹੈਗੇ ਆ ਜਿੱਥੇ ਜਦੋਂ ਗ੍ਰੰਥੀ ਦੀ ਤਨਖਾਹ ਵਧਣ ਦੀ ਵਾਰੀ ਆਊਗੀ ਨਾ, ਕਈ ਵਿੱਚੇ ਬੈਠੇ ਪ੍ਰਬੰਧਕ ਕਹਿਣਗੇ, ਉਹ ਰਹਿਣ ਦਿਓ, ਇੰਨੇ ਪੈਸੇ ਨੇ ਕੀ ਕਰਨੇ ਆ।
ਉਹ ਬੋਲੋ ਭਾਈ, ਉਹ ਇਹਨੂੰ ਇੰਨੇ ਪੈਸੇ ਕਰਨ ਨੂੰ ਦਿੰਦੇ ਤੁਸੀਂ? ਗੁਰਦੁਆਰੇ ਵਧੀਆ ਏਸੀ ਲੱਗਣ ਨਾਲ ਨਹੀਂ ਹੁੰਦੇ, ਗੁਰਦੁਆਰੇ ਵਧੀਆ ਪਾਲਕੀ ਬਣਾ ਦਈਏ ਵਧੀਆ ਨਹੀਂ ਹੁੰਦੇ। ਇਹ ਵੇਖਿਆ ਜਾਣਾ ਵੀ ਗੁਰਦੁਆਰੇ ਨੂੰ ਸੁਨੇਹਾ ਕੀ ਜਾ ਰਿਹਾ। ਬੋਹੜ ਥੱਲਿਓਂ ਵੀ ਐਜੂਕੇਸ਼ਨ ਸ਼ੁਰੂ ਕੀਤੀ ਸੀ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ, ਬੋਹੜ ਥੱਲਿਓਂ। ਤੇ ਮੇਰਾ ਮੰਨਣਾ, ਜਦੋਂ ਗ੍ਰੰਥੀਆਂ ਦੀਆਂ ਤਨਖਾਹਾਂ ਵਧੀਆ ਹੋ ਗਈਆਂ, ਫਿਰ ਤੁਸੀਂ ਪੁੱਛੋਗੇ, ਭਾਈ ਸੰਥਿਆ ਦੀ ਕਲਾਸ ਲਾਇਆ ਕਰ ਸਵੇਰੇ, ਬੱਚਿਆਂ ਦੀ ਕਲਾਸ ਲਾਇਆ ਕਰ, ਜਦੋਂ ਤਨਖਾਹ ਉਹਦੀ ਪੂਰੀ ਹੋਏਗੀ। ਜਦੋਂ ਤਨਖਾਹ ਪੂਰੀ ਨਹੀਂ ਹੋਏਗੀ, ਉਹ ਵੀ ਅਗਲਾ ਪਿੰਡ 'ਚ ਲੱਭਦਾ ਫਿਰਦਾ ਵੀ ਤੁਹਾਡੇ ਪਾਪਾ ਜੀ ਨੂੰ 6 ਮਹੀਨੇ ਹੋ ਗਏ ਪੂਰੇ ਹੋਏ ਨੂੰ, ਪੌਣੇ ਸਾਲ ਦਾ ਪਾਠ ਨਹੀਂ ਕਰਾਉਣਾ। ਉਹ ਬੋਲੋ ਭਾਈ, ਉਹ ਚੇਤਾ ਕਰਾਉਂਦਾ ਫਿਰ ਪੌਣੇ ਸਾਲ ਦਾ ਪਾਠ ਨਹੀਂ ਕਰਾਉਣਾ। ਜੇ ਉਹਨਾਂ ਦਾ ਨਹੀਂ ਵੀ ਜੀ ਕਰਦਾ, ਅਗਲੇ ਨੂੰ ਤਿਆਰ ਕਰਦਾ ਵੀ ਕਰਾਓ, ਇੰਨੇ ਬਹਾਨੇ ਨਾਲ ਤੁਸੀਂ ਮੈਨੂੰ ਸੇਵਾ ਦੇ ਦੋਗੇ, ਉੱਦਾਂ ਦੀ ਸੇਵਾ ਤੁਸੀਂ ਮੈਨੂੰ ਦੇਣੀ ਨਹੀਂ। ਤੇ ਜੇ ਤਨਖਾਹ ਪੂਰੀ ਹੋਏਗੀ, ਉਹ ਕਹੇਗਾ ਭਾਈ ਇਹ ਮਨਮਤ ਨਹੀਂ ਕਰਨੀ, ਅਗਲਿਆਂ ਪ੍ਰਬੰਧਕਾਂ ਨੇ ਮੇਰੀ ਤਨਖਾਹ ਪੂਰੀ ਦਾ ਪ੍ਰਬੰਧ। ਤੇ ਮੈਂ ਵਿਦੇਸ਼ਾਂ 'ਚ ਵੀਰਾਂ ਨੂੰ ਬੇਨਤੀ ਕਰਦਾ ਨਾ, ਆਪੋ ਆਪਣੇ ਪਿੰਡਾਂ 'ਚ ਗ੍ਰੰਥੀਆਂ ਵੱਲ ਧਿਆਨ ਦਿਓ, ਜਿਹੜੇ ਤੁਹਾਡੇ ਪਿੰਡਾਂ 'ਚ ਸੇਵਾਵਾਂ ਕਰਦੇ ਆ, ਤਾਂ ਕਿ ਉਹ ਪ੍ਰੋਪਰ ਜਦੋਂ ਪਿੰਡ ਵਿੱਚ ਹੀ ਉਹ ਐਂ ਤਿਆਰੀ ਕਰਨਗੇ, ਫਿਰ ਪਿੰਡਾਂ 'ਚੋਂ ਟਰਾਲੀਆਂ ਬੱਸਾਂ ਭਰ ਕੇ ਡੇਰਿਆਂ ਦੀਆਂ ਰੌਣਕਾਂ ਨਹੀਂ ਵਧਾਉਣਗੇ, ਸਾਡੇ ਪਿੰਡ ਵਿੱਚ ਹੀ ਗੁਰਮਤਿ ਦਾ ਪ੍ਰਚਾਰ ਹੋਣਾ ਸ਼ੁਰੂ ਹੋ ਜਾਏਗਾ।
ਅੱਛਾ, ਤੁਸੀਂ ਲੋਕਾਂ ਨੂੰ ਸਮਝਾਉਣ ਦੇ ਨਾਲੋਂ ਤੁਸੀਂ ਆਪਣੇ ਵਿੱਚ ਦੇਖੋ ਨਾ ਵੀ ਤੁਹਾਡੇ ਵਿੱਚ ਖਾਮੀਆਂ ਕੀ ਆ। ਤੁਸੀਂ ਲੋਕਾਂ ਅੱਗੇ ਤਾਂ ਬੇਨਤੀ ਕਰਦੇ ਆ, ਅਮਰੀਕਾ ਕੈਨੇਡਾ ਵਾਲਿਆਂ ਦੇ ਅੱਗੇ ਵੀ ਆਪਣੇ ਗ੍ਰੰਥੀ ਸਿੰਘਾਂ ਦੀ ਬਾਂਹ ਫੜੋ, ਤੇ ਲੇਕਿਨ ਤੁਸੀਂ ਇਹ ਕਦੀ ਸੋਚਿਆ ਵੀ ਅਮਰੀਕਾ ਕੈਨੇਡਾ ਦੇ ਵਿੱਚ ਲੋਕ ਜਿਹੜੇ ਸੜਕਾਂ ਤੇ ਸੌਂਦੇ ਆ, ਜਿਹੜੇ ਪੁਲਾਂ ਥੱਲੇ ਸੌਂਦੇ ਆ, ਜਿਨ੍ਹਾਂ ਕੋਲ ਕੰਮ ਕੋਲ ਹੈ ਨਹੀਂ ਗਾ, ਵੀ ਉਹਨਾਂ ਦੀ ਤੁਸੀਂ ਕਦੇ ਬਾਂਹ ਫੜੀ ਆ? ਤੁਸੀਂ ਉਹਨਾਂ ਦੇ ਵਾਸਤੇ ਕਦੀ ਬੋਲੇ ਆ? ਤੁਹਾਨੂੰ ਸਿਰਫ ਜੈਲਸੀ ਕੀ ਆ ਕਲਾਕਾਰਾਂ ਦੇ ਪਿੱਛੇ, ਵੀ ਕਲਾਕਾਰਾਂ ਨੂੰ ਲੋਕੀ ਲੱਖਾਂ ਦੇ ਦਿੰਦੇ ਆ। ਹੁਣ ਤੁਸੀਂ ਦੇਖੋ ਨਾ, ਤੁਹਾਡੀਆਂ ਸਟੇਜਾਂ ਜਿਹੜੀਆਂ ਲੱਗੀਆਂ, ਜੇ ਤੁਹਾਡੇ ਅੱਗੇ ਹਜ਼ਾਰਾਂ ਦੇ ਹਿਸਾਬ ਨਾਲ ਦੁਨੀਆ ਬੈਠੀ ਹੋਣੀ ਆ ਤੇ ਤੁਹਾਨੂੰ ਹਜ਼ਾਰਾਂ ਹੀ ਹੋਣੇ ਆ, ਤੇ ਕਲਾਕਾਰਾਂ ਦੇ ਸਾਹਮਣੇ ਲੱਖਾਂ ਦੇ ਵਿੱਚ ਦੁਨੀਆ ਬੈਠੀ ਆ ਤੇ ਉਹਨਾਂ ਨੂੰ ਲੱਖਾਂ ਹੁੰਦੇ ਆ। ਤੇ ਤੁਹਾਡੇ ਕੋਲੋਂ ਲੋਕੀ ਸਿੱਖਿਆ ਕੀ ਲੈਂਦੇ ਆ? ਦੂਸਰੇ ਧਰਮ ਨੂੰ ਮਾੜਾ ਕਹਿਣਾ। ਇਹਦਾ ਮਤਲਬ ਵੀ ਤੁਸੀਂ ਇਹ ਸੋਚੋ ਨਾ ਵੀ ਤੁਹਾਡੇ ਨਾਲੋਂ ਆ ਜਿਹੜੇ ਬਾਣਿਆਂ ਵਾਲੇ ਆ, ਯਾਨੀ ਕਿ ਧਰਮ ਦੇ ਬਾਣੇ ਆਪਣੇ ਆਪ ਨੂੰ ਸਮਝਦੇ ਆ ਵੀ ਅਸੀਂ ਆ ਸਿੱਖ ਧਰਮ ਆ ਜਾਂ ਹਿੰਦੂ ਆ ਜਾਂ ਮੁਸਲਮਾਨ ਆ ਜਾਂ ਈਸਾਈ ਆ, ਵੀ ਜਿਨ੍ਹਾਂ ਲੋਕਾਂ ਨੇ ਤੁਸੀਂ ਧਰਮ ਦੇ ਬਾਣੇ ਪਾਏ ਹੋਏ ਆ, ਵੀ ਤੁਸੀਂ ਕਰ ਕੀ ਰਹੇ ਆ? ਤੁਸੀਂ ਆਪਸ ਵਿੱਚ ਲੜਾ ਰਹੇ ਆ ਇੱਕ ਦੂਜੇ ਨੂੰ, ਤੁਸੀਂ ਜੋੜ ਨਹੀਂ ਰਹੇ। ਇਹਦਾ ਮਤਲਬ ਫਿਰ ਤੁਹਾਡੇ ਨਾਲੋਂ ਜਿਹੜਾ ਕਲਾਕਾਰ ਆ ਨਾ, ਉਹ ਜ਼ਿਆਦਾ ਰੱਬ ਦੇ ਨੇੜੇ ਆ।
ਤੁਹਾਡੀ ਆਪਸ ਵਿੱਚ ਹੀ ਨਹੀਂ ਬਣਦੀ। ਤੁਸੀਂ ਦੇਖਿਆ ਹੀ ਆ ਕਿੰਨੀ ਵਾਰੀ ਆ ਗੁਰਦੁਆਰਿਆਂ ਦੇ ਵਿੱਚ ਝਗੜੇ ਹੋਣ ਡੇ ਆ, ਉਹ ਸਿੱਖ ਹੀ ਸਿੱਖ ਦੇ ਨਾਲ ਝਗੜੇ ਕਰਨ ਡਿਆ। ਤੇ ਕਲਾਕਾਰ ਦੀਆਂ ਸਟੇਜ ਕਦੀ ਸ਼ੋਅ ਦੇਖੇ ਆ? ਉੱਥੇ ਹਰ ਬੰਦਾ ਹੁੰਦਾ, ਹਿੰਦੂ, ਮੁਸਲਮ, ਸਿੱਖ, ਈਸਾਈ। ਤੇ ਕਦੀ ਅੱਜ ਤੱਕ ਕੋਈ ਝਗੜਾ ਦੇਖਿਆ? ਕੋਈ ਝਗੜਾ ਨਹੀਂ ਹੁੰਦਾ ਉੱਥੇ। ਤੇ ਤੁਹਾਡੀਆਂ ਨਿੱਤ ਤੀਜੇ ਦਿਨ ਗੁਰਦੁਆਰਿਆਂ ਦੇ ਵਿੱਚ ਕੁਰਸੀਆਂ ਟੁੱਟੀਆਂ ਹੀ ਹੁੰਦੀਆਂ। ਅਗਰ ਜੇ ਭਾਰਤ ਦੀ ਧਰਤੀ ਦੇ ਉੱਤੇ ਕੋਈ ਸਵਾਦ ਹੈ ਨਾ ਜੀਣ ਦਾ ਤੇ ਰਸ ਹੈ, ਤੇ ਇਹ ਕਲਾਕਾਰਾਂ ਦੀ ਵਜ੍ਹਾ ਤੋਂ ਆ, ਉਹ ਤੁਹਾਡੀ ਵਜ੍ਹਾ ਤੋਂ ਨਹੀਂ। ਅਗਰ ਜੇ ਤੁਹਾਡੇ ਹੱਥ ਵੱਸ ਹੋਵੇ ਤਾਂ ਤੁਸੀਂ ਤਾਂ ਅੱਜ ਜੰਗ ਦਾ ਐਲਾਨ ਕਰ ਸਕਦੇ ਆ, ਕਿਉਂਕਿ ਤੁਸੀਂ ਕਰਦੇ ਖਿਲਾਫੀਅਤ ਦੂਸਰੇ ਦੀ, ਆਪਣੇ ਨਾਲ ਜੋੜਨ ਡਏ ਆ ਤੇ ਦੂਸਰੇ ਨਾਲ ਤੋੜਨ ਡਏ ਆ। ਆਪਣੇ ਦੀ ਸਿਫਤ ਕਰੀ ਜਾਂਦੇ ਆ ਤੇ ਦੂਸਰੇ ਦੀ ਬਦਨਾਮੀ ਕਰੀ ਜਾਂਦੇ ਆ। ਲੇਕਿਨ ਆਪਣੇ ਵਿੱਚ ਵੀ ਖਾਮੀਆਂ ਲੱਭੋ। ਆ ਹੁਣ ਚਲੋ ਗਾਇਕੀ ਦਾ, ਅਦਾਕਾਰਾਂ ਦਾ, ਇਹ ਤੇ ਥੋੜ੍ਹਾ ਹੀ ਸਮਾਂ ਹੋਇਆ ਵਾ ਵੀ ਜਿਹੜਾ ਸੋਸ਼ਲ ਮੀਡੀਆ ਤੇ ਆਇਆ ਵਾ, ਲਾਈਵ ਚੱਲਣ ਡਿਆ। ਤੇ ਜਿਹੜੇ ਗ੍ਰੰਥਾਂ ਦਾ ਗਿਆਨ ਆ ਤੁਹਾਡੇ ਕੋਲ, ਅੱਜ ਤੋਂ 5000 ਸਾਲ ਪੁਰਾਣਾ ਵੀ ਗ੍ਰੰਥ ਚੱਕ ਕੇ ਦੇਖ ਲਿਓ ਤੇ ਉਹਦੇ ਵਿੱਚ ਵੀ ਕੀ ਹੋਏਗਾ? ਝੂਠ ਨਹੀਂ ਬੋਲਣਾ, ਕਿਸੇ ਨਾਲ ਧੋਖਾ ਨਹੀਂ ਕਰਨਾ, ਨਸ਼ੇ ਨਹੀਂ ਕਰਨੇ। ਤੇ 500-600 ਸਾਲ ਤੁਹਾਨੂੰ ਹੋ ਗਿਆ ਵੀ ਇਹੋ ਪ੍ਰਚਾਰ ਕਰਦਿਆਂ ਨੂੰ, ਤੇ ਕੀ ਗੱਲ, ਨਸ਼ੇ ਖਤਮ ਹੋ ਗਏ ਆ? ਲੋਕੀ ਝੂਠ ਮਾਰਨਾ ਬੰਦ ਕਰ ਦਿੱਤਾ ਵਾ? ਇਹ ਤਾਂ ਦੇਖੋ ਨਾ ਵੀ ਤੁਹਾਡੇ ਕੋਲੋਂ ਸਿੱਖਿਆ ਲੋਕਾਂ ਨੂੰ ਕੀ ਮਿਲਦੀ ਆ। ਤੁਹਾਡੇ ਕੋਲੋਂ ਸਿਰਫ ਲੋਕਾਂ ਨੂੰ ਮਿਲਦੀ ਆ ਹਿੰਸਾ।